ਛੋਟੀ ਜਿਹੀ ਲੜਾਈ ਕਿਵੇਂ ਇੱਕ ਵਿਅਕਤੀ ਦੀ ਮੌਤ ਦਾ ਕਾਰਨ ਬਣ ਗਈ, ਆਓ ਤੁਹਾਨੂੰ ਦੱਸਦੇ ਹਾਂ। ਪਠਾਨਕੋਟ ਦੇ ਈਸਾ ਨਗਰ ਵਿੱਚ ਰਹਿ ਰਹੇ ਦੀਪਕ ਕੁਮਾਰ, ਜੋ ਕਿ ਨਿੱਜੀ ਹਸਪਤਾਲ ਵਿੱਚ ਕੰਮ ਕਰਦਾ ਸੀ ਅਤੇ ਆਪਣੇ ਕੰਮ ਤੋਂ ਵਾਪਸ ਆ ਕੇ ਆਪਣੇ ਮੁਹੱਲੇ ਵਿੱਚ ਖੜਾ ਸੀ ਕਿ ਅਚਾਨਕ ਬਿਨਾਂ ਵਜ੍ਹਾ ਮੁਹੱਲੇ ਦੇ ਹੀ ਇੱਕ ਨੌਜਵਾਨ ਵੱਲੋਂ ਉਸ ਨਾਲ ਬਹਿਸ ਕੀਤੀ ਗਈ। ਬਹਿਸ ਦੇ ਚਲਦਿਆਂ ਨੌਜਵਾਨ ਵੱਲੋਂ ਦੀਪਕ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਚਲਦੇ ਦੀਪਕ ਦਾ ਸਿਰ ਇੱਕ ਗਟਰ ਦੇ ਢੱਕਣ ਨਾਲ ਜਾ ਟਕਰਾਇਆ ਅਤੇ ਉਸ ਦੇ ਸਿਰ ਅਤੇ ਕੰਨ ਵਿੱਚੋਂ ਖੂਨ ਨਿਕਲ ਆਇਆ, ਜਿਸ ਦੇ ਚਲਦਿਆਂ ਉਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਉੱਥੇ ਉਸ ਦੀ ਨਾਜ਼ੁਕ ਹਾਲਤ ਹੋਣ ਕਰਕੇ ਡਾਕਟਰਾਂ ਵੱਲੋਂ ਉਸ ਨੂੰ ਰੈਫਰ ਕਰ ਦਿੱਤਾ, ਜਿੱਥੇ ਇਲਾਜ ਦੇ ਦੌਰਾਨ ਹੀ ਦੀਪਕ ਕੁਮਾਰ ਦੀ ਮੌਤ ਹੋ ਗਈ। ਜਿਸ ਦੇ ਚਲਦਿਆਂ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਵੱਲੋਂ ਦੋਸ਼ੀ ਅਰੁਣ ਕੁਮਾਰ ਨੂੰ ਦਫਾ ਤਿੰਨ ਸੌ ਚਾਰ ਦੇ ਤਹਿਤ ਗ੍ਰਿਫਤਾਰ ਕਰਕੇ ਉਸ ਦਾ ਮੈਡੀਕਲ ਕਰਵਾ ਕੇ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ ਹੈ।
ਜੀ, ਇਸ ਤਰ੍ਹਾਂ ਇਹ ਜਿਹੜਾ ਝਗੜਾ ਹੋਇਆ ਸੀ ਈਸਾ ਨਗਰ ਤੇ, ਇਹ ਤਕਰੀਬਨ ਇੱਕ ਹਫ਼ਤੇ ਤੋਂ ਪਹਿਲੇ ਦੀ ਗੱਲ ਹੈ। ਉਹਦੇ ਬਾਅਦ ਇਹ ਜਿਹੜਾ ਇੰਡੀਵਿਜੂਅਲ ਹੈ, ਇਹਦੇ ਸਿਰ ਤੇ ਸੱਟ ਲੱਗ ਗਈ ਸੀ ਤੇ ਦੋ ਬੰਦਿਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਇੱਕ ਬੰਦੇ ਨੇ ਦੂਸਰੇ ਨੂੰ ਪੁਸ਼ ਕੀਤਾ ਸੀ, ਉਹਦਾ ਸਿਰ ਥੱਲੇ ਕਿਸੇ ਹਾਰਡ ਸਰਫੇਸ 'ਤੇ ਵੱਜ ਗਿਆ ਸੀ। ਉਹਦੇ ਬਾਅਦ ਉਹਦੀ ਇੰਟਰਨਲ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀ ਤੇ ਉਹਨੂੰ ਤੁਰੰਤ ਹਸਪੀਟਲ ਐਡਮਿਟ ਕਰਵਾ ਕੇ ਉਹਦਾ ਅ, ਇਲਾਜ ਸਟਾਰਟ ਕਰਵਾਤਾ ਸੀ ਫੈਮਿਲੀ ਨੇ, ਬਟ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਉਹਦੇ ਬਾਅਦ ਫਿਰ ਹੁਣ ਆਪਾਂ ਜਿਹੜਾ ਦੋਸ਼ੀ ਹੈ, ਉਹਨੂੰ ਰਾਉਂਡ ਅਪ ਕਰਕੇ ਮੁਕੱਦਮਾ ਨੰਬਰ ਇਕੱਤੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਆਈਪੀਸੀ ਡਿਵੀਜ਼ਨ ਨੰਬਰ ਇੱਕ 'ਚ ਦਰਜ ਕੀਤਾ ਹੈ ਤੇ ਦੋਸ਼ੀ ਜਿਹੜਾ ਅਰੁਣ ਉਰਫ ਕਲੇਸ਼ ਪੁੱਤਰ ਰਾਜਕੁਮਾਰ ਵਾਸੀ ਈਸਾ ਨਗਰ ਪਠਾਨਕੋਟ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ।
ਅ, ਸਰ, ਇਹ ਅ, ਨਸ਼ੇ ਨਾਲ ਵੀ, ਮਤਲਬ ਕਿ ਦੋਨੋਂ ਨਸ਼ਾ ਵੀ ਇਕੱਠੇ ਕਰਦੇ ਰਹੇ ਆ, ਚਿੱਟੇ ਨਾਲ ਰਿਲੇਟਡ ਵੀ ਅੱਗੇ ਦੇਖ- ਦੇਖਿਆ ਜਾ ਸਕਦਾ। ਸਰ, ਕੀ ਹੈ ਜਾਣਕਾਰੀ ਹੈ ਤੁਹਾਨੂੰ?
ਜੀ, ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਉਹਦੇ ਬਾਅਦ ਸਿਰ ਦੀ ਸੱਟ ਕਾਰਨ ਇਹਦੀ ਡੈਥ ਹੋ ਗਈ ਹੈ। ਇਸ ਤਰ੍ਹਾਂ ਦੀ ਕੋਈ ਗੱਲ ਹਾਲੇ ਸਾਹਮਣੇ ਨਹੀਂ ਆਈ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.